ਮਨ ਨੂੰ ਖੁਸ਼ੀ ਹੈ। ਚਿੱਠੀ ਲਿਖੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ, ਗੁਰੂ ਤੇਗ ਬਹਾਦਰ ਸਾਹਿਬ ਤੁਹਾਨੂੰ ਬਹੁਤ ਮੁਬਾਰਕਾਂ ਵਧਾਈਆਂ, ਤੁਹਾਡੇ ਘਰ ਪੁੱਤਰ ਦੀ ਦਾਤ ਆਈ ਹੈ। ਦੇਖੋ ਕਿੰਨੇ ਵੈਰਾਗੀ ਤੇ ਤਿਆਗੀ ਨੇ ਗੁਰੂ ਤੇਗ ਬਹਾਦਰ ਸਾਹਿਬ। ਪਹਿਲਾ ਨਾਮ ਹੀ ਤਿਆਗ ਮਲ ਸੀ, ਵੈਰਾਗ ਤੇ ਤਿਆਗ ਦੀ ਮੂਰਤ ਨੇ। ਜੇ ਸਾਨੂੰ ਕਿਤੇ ਖਬਰ ਮਿਲੇ ਕਿ ਸਾਡੇ ਘਰ ਇਹ ਪੁੱਤਰ ਜਾਂ ਧੀ ਦੀ ਦਾਤ ਆਈ, ਅਸੀਂ ਸਾਰੇ ਕੰਮ ਛੱਡ ਕੇ ਭੱਜ ਲੈਂਦੇ ਹਾਂ। ਔਰ ਪਹਿਲਾਂ ਅਰਦਾਸਾਂ ਹੁੰਦੀਆਂ waheguru ਦੇ ਚਰਨਾਂ 'ਚ ਵੀ, waheguru ਕੋਈ ਦਾਤ ਦੇ ਦਿਓ। ਜਿੱਦਣ ਦਾਤ ਮਿਲਦੀ ਹੈ ਪਹਿਲਾਂ ਢੋਲ ਵੱਜਦੇ ਆ, ਪਹਿਲੇ ਬੰਦਾ ਨੱਚਣ ਤੇ ਟੱਪਣ ਵੱਲ ਧਿਆਨ ਦਿੰਦਾ ਹੈ, ਸ਼ੁਕਰਾਨੇ ਤੇ ਵਿਰਲੇ ਵਿਰਲੇ ਕਰਦੇ ਆ। ਜਿਹੜੇ waheguru ਨਾਲ ਜੁੜੇ ਹੁੰਦੇ ਆ ਉਹ ਢੋਲ ਨਹੀਂ ਵਜਾਉਂਦੇ ਪਹਿਲਾਂ, ਉਹ ਨੱਚਦੇ ਟੱਪਦੇ ਨਹੀਂ, ਉਹ ਸਭ ਤੋਂ ਪਹਿਲਾਂ ਕਹਿੰਦੇ waheguru ਤੇਰਾ ਸ਼ੁਕਰ ਹੈ ਕਿ ਤੂੰ ਅੱਜ ਦਾਤ ਦਿੱਤੀ ਹੈ ਸਾਨੂੰ, ਉਹ ਸ਼ੁਕਰਾਨਾ ਕਰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਚਿੱਠੀ ਪੜ੍ਹੀ ਤੇ ਉਹਦਾ ਜਵਾਬ ਦਿੱਤਾ, ਕਹਿਣ ਲੱਗੇ ਪਟਨਾ ਵਾਸੀ ਜਿਹੜਾ ਪਰਿਵਾਰ ਦੀ ਸੇਵਾ ਕਰੇਗਾ ਉਹਦੇ ਘਰ ਬਰਕਤ ਪਏਗੀ, ਜਿਹੜਾ ਆਪਣੇ ਪਰਿਵਾਰ ਦੇ ਵਾਂਗ ਮੇਰੇ ਪਰਿਵਾਰ ਨੂੰ ਸੰਭਾਲੇਗਾ, ਜਿਹੜਾ ਇਹਨਾਂ ਦੀ ਸੇਵਾ ਵਿੱਚ ਲੱਗੇਗਾ, ਉਹਦੇ ਘਰ ਦੇ ਵਿੱਚ ਪਰਮੇਸ਼ਵਰ waheguru ਜੀ ਦੀ ਕਿਰਪਾ ਵਰਤੇਗੀ। ਇਹ ਚਿੱਠੀ ਲਿਖੀ ਮਹਾਰਾਜ ਨੇ ਤੇ ਉੱਥੇ ਲਿਖਿਆ ਵੀ ਨਾਮ ਗੋਬਿੰਦ ਰਾਏ ਰੱਖਣਾ। ਸਾਹਿਬ ਜੀ ਨੇ ਅਸਾਮ ਤੋਂ ਚਿੱਠੀ ਲਿਖਿਆ ਵੀ ਨਾਮ ਗੋਬਿੰਦ ਰਾਏ ਰੱਖਣਾ। ਪਟਨਾ ਵਾਸੀਆਂ ਦੇ ਮਨਾਂ ਵਿੱਚ ਬਹੁਤ ਵੱਡੀ ਖੁਸ਼ੀ ਆ ਗਈ ਕਿ ਕਿੱਡੇ ਭਾਗ ਲੱਗੇ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੁੱਤਰ ਦਾ ਜਨਮ ਪਟਨੇ ਦੇ ਵਿੱਚ ਹੋਇਆ। ਹੁਣ ਧਿਆਨ ਰੱਖਿਓ, ਇੱਕ ਬੜੀ ਵੱਡੀ ਕਮਾਈ ਵਾਲੀ ਰੂਹ, ਕਿਉਂਕਿ ਕਮਾਈ ਤੋਂ ਬਿਨਾਂ ਤੇ ਪਤਾ ਹੀ ਕੁਛ ਨਹੀਂ ਲੱਗਦਾ। ਪੀਰ ਭੀਖਣ ਸ਼ਾਹ ਦੀ ਕਮਾਈ ਕਿੰਨੀ ਵੱਡੀ ਹੋਈ, ਜਿਹੜਾ ਪੰਜਾਬ ਦੀ ਧਰਤੀ ਤੇ ਸਿਜਦਾ ਕਰਦਾ ਹੈ, ਨਮਾਜ਼ ਪੜ੍ਹਦਾ ਹੈ ਤੇ ਉਹਦਾ ਸਿਰ ਝੁਕ ਜਾਂਦਾ ਹੈ ਪਟਨੇ ਵੱਲ। ਜਿਹੜੇ ਮੁਰੀਦ ਹੁੰਦੇ ਆ ਨਾ ਸੇਵਕ, ਉਹ ਪੀਰ ਭੀਖਣ ਸ਼ਾਹ ਨੂੰ ਕਹਿੰਦੇ ਆ ਵੀ ਪੀਰ ਜੀ ਅੱਜ ਤੁਸੀਂ ਬੜੀ ਵੱਡੀ ਗਲਤੀ ਕਰ ਦਿੱਤੀ ਹੈ। ਚਲੋ ਬੱਚੇ ਗਲਤੀ ਕਰਨ ਤੇ ਮੰਨਿਆ ਜਾ ਸਕਦਾ, ਜੇ ਟੀਚਰ ਗਲਤੀ ਕਰਦੇ ਅਧਿਆਪਕ, ਇਹ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਅਧਿਆਪਕ ਨੇ ਤੇ ਬੱਚਿਆਂ ਨੂੰ ਸਮਝਾਉਣਾ ਹੈ, ਤੇ ਜੇ ਅਧਿਆਪਕ ਹੀ ਗਲਤੀ ਕਰੇਗਾ ਫਿਰ ਬੱਚਿਆਂ ਨੂੰ ਕੌਣ ਸਮਝਾਏਗਾ।
ਮੁਰੀਦ ਕਹਿੰਦੇ, ਪੀਰ ਜੀ, ਤੁਸੀਂ ਗਲਤੀ ਕੀਤੀ ਹੈ। ਕਹਿੰਦੇ, ਕੀ ਕੀਤਾ ਮੈਂ? ਕਹਿੰਦੇ, ਤੁਸੀਂ ਸਿਰ ਉਲਟੀ ਜਗ੍ਹਾ ਵੱਲ, ਤੁਸੀਂ ਦੂਜੀ ਦਿਸ਼ਾ ਵੱਲ, ਪੂਰਬ ਵੱਲ ਨੂੰ ਸਿਰ ਝੁਕਾਇਆ, ਤੁਸੀਂ ਪੱਛਮ ਨੂੰ ਸਿਰ ਨਹੀਂ ਝੁਕਾਇਆ। ਤੇ ਪੀਰ ਭੀਖਣ ਸ਼ਾਹ ਕਹਿੰਦਾ ਵੀ ਮੇਰੇ ਮੁਰੀਦ, ਤੁਸੀਂ ਰੋਜ਼ ਕਿਹਨੂੰ ਸਿਰ ਨਵਾਉਂਦੇ ਹੋ, ਕਿਹਦੀ ਨਮਾਜ਼ ਪੜ੍ਹਦੇ ਹੋ? ਕਹਿੰਦੇ, ਖੁਦਾ ਦੀ। ਸਿਰ ਕਿਹਨੂੰ ਨਵਾਉਂਦੇ ਹੋ? ਕਹਿੰਦੇ, ਖੁਦਾ ਨੂੰ। ਕਹਿੰਦੇ, ਅੱਜ ਫਿਰ ਧਰਤੀ ਤੇ ਖੁਦਾ ਹੀ ਆ ਗਿਆ। ਇਸ ਤੋਂ ਪਹਿਲਾਂ ਆਪਾਂ ਥੋੜਾ ਪਿੱਛੇ ਦੇਖੀਏ, ਸਾਈਂ ਮੀਆਂ ਮੀਰ ਦਾ ਨਾਮ ਤੁਸੀਂ ਸੁਣਿਆ। ਸਾਈਂ ਮੀਆਂ ਮੀਰ ਕਹਿੰਦੇ ਨੇ, ਮੈਂ ਗੁਰੂ ਅਰਜਨ ਦੇਵ ਜੀ ਤੁਹਾਡੇ ਚੋਂ ਆਪਣਾ ਖੁਦਾ ਦੇਖਦਾ। ਕਿੱਡੀ ਵੱਡੀ ਕਮਾਈ ਹੈ ਸਾਈਂ ਮੀਆਂ ਮੀਰ ਦੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਸਾਈਂ ਮੀਆਂ ਮੀਰ ਨੂੰ ਲਾਹੌਰ ਮਿਲਣ ਗਏ ਨਾ, ਤੇ ਸਾਈਂ ਜੀ ਨੇ ਅੱਗੇ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਹਾ, ਕਹਿੰਦੇ ਤੁਸੀਂ ਜਦੋਂ ਘੋੜੇ ਤੋਂ ਥੱਲੇ ਉਤਰਨਾ ਤੇ ਮੇਰੇ ਹੱਥਾਂ ਦੀ ਤਲੀ ਤੇ ਆਪਣੇ ਚਰਨ ਰੱਖ ਕੇ ਫਿਰ ਥੱਲੇ ਉਤਰਨਾ। ਤੇ ਸਾਈਂ ਮੀਆਂ ਮੀਰ ਦੇ ਮੁਰੀਦ ਪਕੜ ਲਿਆ, ਕਹਿੰਦੇ ਸਾਈਂ ਜੀ ਇਹ ਕੀ ਕੀਤਾ ਤੁਸੀਂ? ਅਸੀਂ ਤੁਹਾਡੇ ਚਰਨਾਂ ਨੂੰ ਸਿਜਦਾ ਕਰਦੇ ਹਾਂ, ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਅੱਗੇ ਹੱਥ ਕਰ ਦਿੱਤੇ, ਇਹ ਕਿਉਂ? ਕਹਿੰਦੇ ਉਹ ਭਲਿਓ,
ਅੱਜ ਮੇਰਾ ਰੱਬ ਆਇਆ ਹੈ, ਅੱਜ ਮੇਰਾ ਖੁਦਾ ਆਇਆ, ਮੈਂ ਤੇ ਆਪਣੇ ਖੁਦਾ ਅੱਗੇ ਹੱਥ ਕੀਤੇ ਆ। ਗੁਰ ਅਰਜਨ ਪਰਤੱਖ ਹਰ, ਗੁਰੂ ਅਰਜਨ ਦੇਵ ਜੀ ਕੌਣ ਨੇ? ਪਰਤੱਖ ਹਰ। ਗੁਰੂ ਨਾਨਕ ਸਾਹਿਬ ਕੌਣ ਨੇ? ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿ।
ਪੀਰ ਭੀਖਣ ਸ਼ਾਹ ਕਹਿੰਦਾ ਵੀ ਖੁਦਾ ਅੱਜ ਧਰਤੀ ਤੇ ਪ੍ਰਗਟ ਹੋ ਗਿਆ ਹੈ, ਇਸ ਲਈ ਮੈਂ ਸਿਜਦਾ ਇਸ ਪਾਸੇ ਕੀਤਾ ਹੈ। ਉਹ ਕਹਿੰਦੇ ਸਾਨੂੰ ਨਹੀਂ ਸਮਝ ਆਈ। ਕਹਿੰਦੇ ਚਲੋ ਫਿਰ ਚੱਲੀਏ। ਪੀਰ ਭੀਖਣ ਸ਼ਾਹ ਆਪਣੇ ਮੁਰੀਦ ਨੂੰ ਨਾਲ ਲੈ ਕੇ ਪਹੁੰਚ ਗਿਆ ਪਟਨੇ ਦੀ ਧਰਤੀ ਤੇ। ਕਿੱਡੀ ਕਮਾਈ ਹੋਏਗੀ ਇਹਦੇ ਅੰਦਰ ਦੀ। ਜਦੋਂ ਕਹਿੰਦੇ ਇਹ ਪਹੁੰਚਿਆ ਤੇ ਦਰਵਾਜ਼ਾ ਮਾਮਾ ਕਿਰਪਾਲ ਚੰਦ ਜੀ ਨੇ ਖੋਲ੍ਹਿਆ। ਕਹਿੰਦੇ ਹਾਂਜੀ ਪੀਰ ਜੀ ਦੱਸੋ ਕਿਵੇਂ ਆਉਣਾ ਹੋਇਆ? ਕਹਿੰਦੇ ਤੁਹਾਡੇ ਘਰ ਮੇਰੇ ਖੁਦਾ ਦਾ ਨੂਰ ਆਇਆ, ਅੱਜ ਮੈਨੂੰ ਉਹਦੇ ਦਰਸ਼ਨ ਕਰਵਾਓ। ਮਾਮਾ ਕਿਰਪਾਲ ਜੀ ਅੰਦਰ ਗਏ ਤੇ ਜਾ ਕੇ ਮਾਤਾ ਨਾਨਕੀ ਜੀ ਨੂੰ ਕਿਹਾ ਵੀ ਬਾਹਰ ਇੱਕ ਪੀਰ ਮਿਲਣ ਲਈ ਆਇਆ। ਤੇ ਮਾਤਾ ਜੀ ਕਹਿੰਦੇ ਵੀ ਹਜੇ ਕੁਛ ਦਿਨਾਂ ਦਾ ਹੈ ਬੱਚਾ, ਤੁਸੀਂ ਇੱਦਾਂ ਕਰੋ ਪੀਰ ਜੀ ਨੂੰ ਕਹੋ ਥੋੜੇ ਦਿਨਾਂ ਬਾਅਦ ਆ ਜਾਣ, ਕਿ ਅਸੀਂ ਹਜੇ ਕਮਰੇ ਚੋਂ ਬੱਚੇ ਨੂੰ ਬਾਹਰ ਨਹੀਂ ਕੱਢਣਾ।
ਜਦੋਂ ਇੰਨੀ ਗੱਲ ਪੀਰ ਭੀਖਣ ਸ਼ਾਹ ਨੂੰ ਕਹੀ ਨਾ, ਦਰਵਾਜ਼ੇ ਤੇ ਹੀ ਬੈਠ ਗਿਆ। ਕਹਿੰਦਾ ਨਾ ਮੈਂ ਵਾਪਸ ਜਾਣਾ ਤੇ ਨਾ ਮੈਂ ਪਾਣੀ ਦਾ ਘੁੱਟ ਪੀਣਾ, ਜਿੰਨਾ ਚਿਰ ਮੈਨੂੰ ਮੇਰੇ ਖੁਦਾ ਦੇ ਨੂਰ ਦਾ ਦਰਸ਼ਨ ਨਹੀਂ ਕਰਾਉਂਦੇ ਮੈਂ ਇੱਥੋਂ ਦਰਵਾਜ਼ੇ ਤੋਂ ਉੱਠ ਕੇ ਨਹੀਂ ਜਾਣਾ। ਇਹ ਪ੍ਰੇਮ ਹੈ, ਧਿਆਨ ਰੱਖਣਾ। ਇੱਥੇ ਅਸੀਂ ਕੁਛ ਨਾ ਕੁਛ ਦਾਤਾਂ ਸਾਨੂੰ ਮੰਗਣ ਲੱਗਿਆਂ ਢੀਠ ਵੀ ਬਣਨਾ ਪੈ ਜਾਏ ਤੇ ਕੋਈ ਗੱਲ ਨਹੀਂ। gurbani ਤੁਸੀਂ ਪੜ੍ਹਦੇ ਹੋ, ਮਹਾਰਾਜ ਕਹਿੰਦੇ ਮੰਗੋ ਦਾਨ ਢੀਠ ਹੋਏ ਮੰਗੋ। ਇੱਥੇ ਆ ਕੇ ਕਹੋ ਵੀ ਮਹਾਰਾਜ ਮੈਂ ਹੋਰ ਥਾਉ ਨਹੀਂ, ਜਿਸ ਪੈ ਕਰੋ ਬੇਨੰਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੈਂ ਕਿੱਥੇ ਜਾਵਾਂ, ਮੇਰਾ ਤੇ ਤੂੰ ਹੀ ਰੱਬ ਹੈ, ਤੂੰ ਹੀ ਸਹਾਰਾ ਹੈ, ਤੂੰ ਹੀ ਮੇਰਾ ਆਸਰਾ ਹੈ, ਤੂੰ ਹੀ ਮੇਰਾ ਮਾਈ ਬਾਪ ਹੈ। ਮੰਗੋ ਦਾਨ ਢੀਠ ਹੋਏ ਮੰਗੋ। ਇਹਨੇ ਕਹਿੰਦੇ ਨੇ ਬੈਠ ਗਿਆ ਪੀਰ ਭੀਖਣ ਸ਼ਾਹ ਦਰਵਾਜ਼ੇ ਤੇ, ਕਹਿੰਦਾ ਮੈਂ ਨਹੀਂ ਉੱਠ ਕੇ ਜਾਣਾ, ਤੁਸੀਂ ਭਾਵੇਂ ਅੱਜ ਦਰਸ਼ਨ ਕਰਵਾਓ ਭਾਵੇਂ ਚਾਰ ਦਿਨ ਬਾਅਦ ਕਰਾਓ, ਮੈਂ ਉਹਨਾਂ ਚਿਰ ਪਾਣੀ ਦਾ ਘੁੱਟ ਨਹੀਂ ਪੀਣਾ ਜਿੰਨਾ ਚਿਰ ਮੈਨੂੰ ਦਰਸ਼ਨ ਨਹੀਂ ਕਰਾਉਂਦੇ। ਮਾਮਾ ਕਿਰਪਾਲ ਚੰਦ ਜੀ ਫਿਰ ਅੰਦਰ ਗਏ, ਕਹਿਣ ਲੱਗੇ ਮਾਤਾ ਨਾਨਕੀ ਜੀ ਨੂੰ ਵੀ ਉਹ ਤੇ ਜਿੱਦ ਕਰਕੇ ਬੈਠਾ, ਉਹ ਕਹਿੰਦਾ ਮੈਂ ਜਾਣਾ ਹੀ ਨਹੀਂ ਵਾਪਸ, ਮੈਂ ਤੇ ਦਰਸ਼ਨ ਕਰਨੇ ਆ। ਫਿਰ ਹਾਰ ਕੇ ਮਾਤਾ ਜੀ ਕਹਿੰਦੇ ਚਲੋ ਠੀਕ ਹੈ, ਵਿਹੜੇ ਵਿੱਚ ਬੁਲਾ ਲਓ ਤੇ ਵਿਹੜੇ ਵਿੱਚ ਉਹਨਾਂ ਨੂੰ ਦਰਸ਼ਨ ਕਰਾ ਦਿਓ ਇਸ ਬਾਲਕ ਦੇ। ਇਹਦੇ ਹੱਥ ਦੋ ਕੁੱਜੀਆਂ ਸੀ, ਇੱਕ ਵਿੱਚ ਪਾਣੀ ਹੈ ਤੇ ਇੱਕ ਵਿੱਚ ਦੁੱਧ ਭਰਿਆ। ਮਾਮਾ ਕਿਰਪਾਲ ਜੀ ਆਪਣੀ ਗੋਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਲੈ ਕੇ ਆਉਂਦੇ ਆ। ਜਦੋਂ ਗੋਦ ਵਿੱਚ ਲੈ ਕੇ ਆਏ ਤੇ ਦਰਸ਼ਨ ਕਰਾਏ, ਪੀਰ ਭੀਖਣ ਸ਼ਾਹ ਨੇ ਸਿਜਦਾ ਕੀਤਾ, ਆਪਣੇ ਮੁਰੀਦਾਂ ਨੂੰ ਕਹਿੰਦਾ ਇਹ ਮੇਰੇ ਖੁਦਾ ਦਾ ਨੂਰ ਹੈ, ਇਹ ਹੈ ਮੇਰੇ ਖੁਦਾ ਦਾ ਨੂਰ। ਤੇ ਦੋ ਕੁੱਜੀਆਂ ਅੱਗੇ ਕੀਤੀਆਂ, ਇੱਕ 'ਚ ਪਾਣੀ ਇੱਕ 'ਚ ਦੁੱਧ। ਥੋੜਾ ਧਿਆਨ ਦੇ ਕੇ ਸਮਝਿਓ, ਪਾਣੀ ਦਾ ਸੰਬੰਧ ਇਸਲਾਮ ਧਰਮ ਦੇ ਨਾਲ ਹੈ ਤੇ ਦੁੱਧ ਦਾ ਸੰਬੰਧ ਸਨਾਤਨ ਧਰਮ ਦੇ ਨਾਲ ਹੈ। ਕਹਿੰਦੇ ਨੇ ਉਹ ਪੀਰ ਭੀਖਣ ਸ਼ਾਹ ਇੱਕ ਸਵਾਲ ਮਨ ਵਿੱਚ ਲੈ ਕੇ ਆਇਆ ਸੀ ਕਿ ਗੁਰੂ ਮਹਾਰਾਜ ਮੈਂ ਦੇਖਣਾ ਚਾਹੁੰਦਾ ਕਿ ਤੁਸੀਂ ਸਨਾਤਨੀਆਂ ਦੇ ਬਣ ਕੇ ਆਏ ਹੋ ਕਿ ਤੁਸੀਂ ਇਸਲਾਮ ਦੇ ਬਣ ਕੇ ਆਏ ਹੋ, ਕਿਹਦੇ ਰਹਿਬਰ ਬਣ ਕੇ ਆਏ ਹੋ। ਤੇ ਜਦੋਂ ਅੱਗੇ ਕੀਤੀਆਂ ਨਾ, ਕਿਸੇ ਨੇ ਕਿਹਾ ਮਹਾਰਾਜ ਨੇ ਹੱਥ ਹਿਲਾਇਆ, ਕਿਸੇ ਨੇ ਕਿਹਾ ਵੀ ਮਹਾਰਾਜ ਨੇ ਪੈਰ ਮਾਰਿਆ। ਜਦੋਂ ਹੱਥ ਵੱਜਾ ਨਾ ਕੁੱਜੀਆਂ ਨੂੰ ਤੇ ਦੋਵੇਂ ਕੁੱਜੀਆਂ ਉਲਟ ਗਈਆਂ। ਤੇ ਤੁਹਾਨੂੰ ਪਤਾ ਪਾਣੀ ਤੇ ਦੁੱਧ ਆਪਸ ਵਿੱਚ ਇੱਕਮਿਕ ਹੋ ਜਾਂਦੇ ਆ। gurbani 'ਚ ਵੀ ਉਦਾਹਰਨ ਦਿੱਤੀ ਹੈ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ, ਆਵਟਨ ਆਪੈ ਖਪੈ ਦੁੱਧ ਕੋ ਖਪਣ ਨਾ। ਦੁੱਧ ਤੇ ਪਾਣੀ ਇੱਕੋ ਜਿਹੇ ਹੋ ਜਾਂਦੇ ਆ।
ਜਦੋਂ ਕੁੱਜੀਆਂ ਉਲਟ ਗਈਆਂ ਤੇ ਪਾਣੀ ਵੀ ਡੁੱਲ ਗਿਆ, ਦੁੱਧ ਵੀ, ਦੋਵੇਂ ਇੱਕ ਇੱਕੋ ਜਿਹੇ ਹੋ ਗਏ ਤੇ ਪੀਰ ਭੀਖਣ ਸ਼ਾਹ ਝੂਮਣ ਲੱਗ ਗਿਆ, ਖੁਸ਼ੀ ਨਾਲ ਝੂਮਣ ਲੱਗ ਗਿਆ। ਮੁਰੀਦ ਕਹਿੰਦੇ ਹੁਣ ਕੀ ਹੋਇਆ? ਕਹਿੰਦੇ ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ। ਕੀ? ਕਹਿੰਦੇ ਮੈਂ ਪੁੱਛਣ ਆਇਆ ਸੀ ਕਿ ਹੇ ਖੁਦਾ ਦਾ ਨੂਰ, ਤੁਸੀਂ ਇੱਕ ਦੇ ਰਹਿਬਰ ਬਣ ਕੇ ਆਏ ਹੋ ਕਿ ਪੂਰੀ ਦੁਨੀਆ ਦੇ ਰਹਿਬਰ? ਤੇ ਮੈਨੂੰ ਜਵਾਬ ਇਹ ਮਿਲਿਆ ਕਿ ਮੈਂ ਪੂਰੀ ਦੁਨੀਆ ਦਾ ਰਹਿਬਰ ਬਣ ਕੇ ਆਇਆ, ਕਿਸੇ ਇੱਕ ਦਾ ਨਹੀਂ, ਮੈਂ ਪੂਰੀ ਦੁਨੀਆ ਦਾ ਰਹਿਬਰ। ਜੇ ਰਹਿਬਰ ਬਣ ਕੇ ਆਏ ਸੀ ਤਾਂ ਹੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨੌ ਸਾਲ ਦੀ ਉਮਰ 'ਚ ਕਹਿੰਦੇ ਜਾਓ ਪਿਤਾ ਜੀ, ਇਹਨਾਂ ਦੇ ਤਿਲਕ ਤੇ ਜੰਜੂ ਦੇ ਰਖਵਾਲਾ ਤੁਸੀਂ ਬਣ ਜਾਓ। ਤੇ ਜੇ ਇੱਕ ਦੇ ਬਣ ਕੇ ਆਏ ਹੁੰਦੇ ਫਿਰ ਕਦੇ ਨਹੀਂ ਸੀ ਪਿਤਾ ਜੀ ਨੂੰ ਤੋਰਨਾ, ਕਿਉਂਕਿ ਇਸ ਘਰ ਵਿੱਚ ਨਾ ਤਿਲਕ ਲੱਗਦਾ ਨਾ ਗਲ ਦੇ ਵਿੱਚ ਜਨੇਊ ਪਾਇਆ ਜਾਂਦਾ ਹੈ। ਪਰ ਜੇ ਕੋਈ ਫਰਿਆਦ ਲੈ ਕੇ ਆ ਜਾਏ ਤੇ ਉਹਦੀ ਫਰਿਆਦ ਵੀ ਸੁਣੀ ਜਾਂਦੀ ਹੈ, ਉਹਦੀ ਬਾਂਹ ਵੀ ਪਕੜੀ ਜਾਂਦੀ ਹੈ, ਉਦੋਂ ਸਹਾਰਾ ਵੀ ਦਿੱਤਾ ਜਾਂਦਾ ਹੈ। ਕਹਿੰਦੇ ਉਸ ਵੇਲੇ ਫਿਰ ਪੀਰ ਭੀਖਣ ਸ਼ਾਹ ਚਲਾ ਗਿਆ ਦਰਸ਼ਨ ਕਰਕੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਦਰਸ਼ਨ ਕੀਤਾ, ਨਿਹਾਲ ਹੋ ਗਿਆ। ਖੁਸ਼ੀਆਂ ਪਟਨੇ ਦੀ ਧਰਤੀ ਤੇ ਤੇ ਗੁਰੂ ਗੋਬਿੰਦ ਸਿੰਘ ਜੀ ਵੱਡੇ ਹੁੰਦੇ ਆ। ਛੇ ਮਹੀਨੇ, ਸਾਲ, ਦੋ ਸਾਲ ਦਾ ਸਮਾਂ ਲੰਘਦਾ ਹੈ। ਜਿੰਨੇ ਵੀ ਪਟਨੇ ਵਾਸੀ ਨੇ, ਪਟਨੇ ਵਿੱਚ ਰਹਿਣ ਵਾਲੇ, ਉਹ ਗੁਰੂ ਗੋਬਿੰਦ ਸਿੰਘ ਜੀ ਨਾਲ ਬੜਾ ਪਿਆਰ ਕਰਦੇ ਆ ਤੇ ਪਿਆਰ ਨਾਲ ਪਤਾ ਕੀ ਕਹਿੰਦੇ ਆ? ਬਾਲਾ ਪ੍ਰੀਤਮ, ਚੋਜੀ ਪ੍ਰੀਤਮ। ਜੇ ਤੁਸੀਂ ਅੱਜ ਵੀ ਪਟਨਾ ਸਾਹਿਬ ਜਾਓ, ਉਹ ਬਾਲਾ ਪ੍ਰੀਤਮ ਤੇ ਚੋਜੀ ਪ੍ਰੀਤਮ ਕਹਿ ਕੇ ਹੀ ਬੁਲਾਉਂਦੇ ਆ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਲ ਅਵਸਥਾ ਵਿੱਚ ਬੜੀ ਕਿਰਪਾ ਵਰਤਾਈ। ਪੰਡਤ ਸ਼ਿਵਦੱਤ ਨਦੀ ਦੇ ਕਿਨਾਰੇ ਤੇ ਅੱਖਾਂ ਮੀਟ ਕੇ ਰੋਜ਼ ਬੈਠਦਾ ਹੈ, ਰੋਜ਼ ਰੋਜ਼ ਉਹ ਰਾਮ ਰਾਮ ਰਾਮ, ਪੰਡਤ ਸ਼ਿਵਦੱਤ ਰੋਜ਼ ਰਾਮ ਰਾਮ ਜਪਦਾ ਹੈ। ਇੱਕ ਦਿਨ ਆਪਣੇ ਸਾਥੀਆਂ ਨਾਲ ਖੇਡਦੇ ਖੇਡਦੇ ਤੇ ਪੰਡਤ ਜੀ ਕੋਲ ਜਾ ਕੇ ਕਹਿੰਦੇ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ। ਪੰਡਤ ਜੀ, ਇਹ ਬਾਹਰ ਦੀਆਂ ਅੱਖਾਂ ਮੀਟ ਕੇ ਰਾਮ ਨਹੀਂ ਪਾਇਆ ਜਾਣਾ, ਇਹ ਬਾਹਰ ਦੀਆਂ ਅੱਖਾਂ ਬੰਦ ਕਰਕੇ ਰਾਮ ਨਹੀਂ ਮਿਲਣਾ। ਇੱਕਦਮ ਅੱਖਾਂ ਖੁੱਲੀਆਂ, ਕਹਿੰਦੇ ਬਾਹਰ ਦੀ ਅੱਖਾਂ ਬੰਦ ਨਾ ਕਰੋ, ਆਪਣੇ ਮਨ ਦੀਆਂ ਅੱਖਾਂ ਖੋਲੋ, ਕਿਉਂਕਿ ਉਸ ਰਾਮ ਨੇ ਮਨ ਦੀਆਂ ਅੱਖਾਂ ਨਾਲ ਦਿਸਣਾ। ਸੇ ਅੱਖੜੀਆਂ ਬੀਆਂ, ਉਹ ਅੱਖੀਆਂ ਮਨ ਦੀਆਂ ਨੇ। ਜਿਵੇਂ ਬੁੱਲੇ ਸ਼ਾਹ ਨੇ ਕਿਹਾ, ਉਹ ਤੇਰੇ ਤੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। gurbani ਸਾਡੇ ਮਨ ਦੀ ਅੱਖ ਖੋਲਦੀ ਹੈ।
ਕਹਿੰਦੇ ਨੇ ਮਨ ਦੀ ਅੱਖ ਖੋਲੋ, ਬਾਹਰ ਦੀਆਂ ਅੱਖਾਂ ਬੰਦ ਨਾ ਕਰੋ। ਜਦੋਂ ਇੰਨੀ ਗੱਲ ਕਹੀ ਤੇ ਪੰਡਤ ਜੀ ਨੇ ਅੱਖਾਂ ਖੋਲੀਆਂ, ਸਾਹਮਣੇ ਗੁਰੂ ਗੋਬਿੰਦ ਸਿੰਘ ਜੀ। ਕਹਿੰਦੇ ਬਸ ਅੱਖਾਂ ਭਰ ਆਈਆਂ ਵੀ ਜਿਸ ਰਾਮ ਨੂੰ ਮੈਂ ਪਾਉਣਾ ਚਾਹੁੰਦਾ ਸੀ, ਅੱਜ ਉਹ ਪ੍ਰਤੱਖ ਮੇਰੇ ਸਾਹਮਣੇ ਬੈਠਾ। ਬੜਾ ਪ੍ਰਭਾਵਿਤ ਹੋਇਆ ਪੰਡਤ ਸ਼ਿਵਦੱਤ। ਔਰ ਇਹਦਾ ਬੜਾ ਨਾਮ ਸੀ ਪਟਨੇ ਦੀ ਧਰਤੀ ਤੇ। ਇੱਥੇ ਇੱਕ ਰਾਜਾ ਹੈ ਫਤਿਹ ਚੰਦ ਮਹਿਣੀ, ਇਹਦੀ ਰਾਣੀ ਉਹ ਵੀ ਤਰਸਦੀ ਹੈ, ਰੋਜ਼ ਰੋਂਦੀ ਹੈ ਕਿ ਮੈਨੂੰ ਕੋਈ ਮਾਂ ਕਹਿਣ ਵਾਲਾ ਆ ਜਾਏ। ਇਹਦੇ ਘਰ ਔਲਾਦ ਨਹੀਂ ਸੀ ਹੁੰਦੀ। ਰਾਣੀ ਨੇ ਰੋਜ਼ ਪੰਡਤ ਜੀ ਕੋਲੋਂ ਅਰਦਾਸ ਕਰਾਉਣੀ ਵੀ ਪੰਡਤ ਜੀ ਅਰਦਾਸ ਕਰੋ ਮੇਰੇ ਘਰ ਕੋਈ ਔਲਾਦ ਆ ਜਾਏ, ਧੀ ਆ ਜਾਏ, ਪੁੱਤ ਆ ਜਾਏ, ਕੋਈ ਤਾਂ ਆਵੇ, ਮੈਨੂੰ ਮਾਂ ਕਹਿਣ ਵਾਲਾ ਕੋਈ ਤੇ ਹੋਵੇ। ਜਦੋਂ ਪੰਡਤ ਜੀ ਨੇ ਰੋਜ਼ ਅਰਦਾਸ ਕਰਦੇ ਰਹਿਣਾ ਤੇ ਜਿੱਦਣ ਗੁਰੂ ਗੋਬਿੰਦ ਸਿੰਘ ਜੀ ਦਾ ਦਰਸ਼ਨ ਕੀਤਾ ਨਾ, ਉਸ ਦਿਨ ਤੋਂ ਬਾਅਦ ਫਿਰ ਰਾਣੀ ਆਈ, ਕਹਿਣ ਲੱਗੀ ਵੀ ਮੇਰੇ ਲਈ ਅਰਦਾਸ ਕਰੋ। ਪੰਡਤ ਜੀ ਕਹਿੰਦੇ ਹੁਣ ਮੈਂ ਅਰਦਾਸ ਨਹੀਂ ਕਰਨੀ, ਕਿਉਂਕਿ ਇਸ ਪਟਨੇ ਦੀ ਧਰਤੀ ਤੇ ਆਪ ਪਰਮੇਸ਼ਵਰ ਨੇ ਆਪਣਾ ਰੂਪ ਧਾਰ ਲਿਆ। ਹੁਣ ਤੁਸੀਂ ਘਰ ਜਾਓ ਤੇ ਜਾ ਕੇ ਰੋਜ਼ ਕਹੋ ਬਾਲਾ ਪ੍ਰੀਤਮ ਚੌਜੀ ਪ੍ਰੀਤਮ, ਬਾਲਾ ਪ੍ਰੀਤਮ ਚੌਜੀ ਪ੍ਰੀਤਮ, ਤੇ ਜਿੱਦਣ ਉਹ ਤਰੁੱਠੇਗਾ ਤੁਹਾਡੇ ਘਰ ਆਪੇ ਹੀ ਆ ਜਾਏਗਾ। ਇਹ ਰਾਣੀ ਬੈਠੀ ਹੈ, ਪੂੜੀਆਂ ਤੇ ਛੋਲੇ ਤਿਆਰ ਕਰਕੇ ਰੋਜ਼ ਰੱਖਦੀ ਹੈ, ਇਹ ਆਸ ਰੱਖ ਕੇ ਵੀ ਇੱਕ ਦਿਨ ਕਿਰਪਾ ਹੋਏਗੀ। ਬੇਨਤੀ ਕਰਾਂ, ਰੋਜ਼ ਗੁਰੂ ਘਰ ਆਓ, ਰੋਜ਼ ਆਓ, ਇਹ ਸੋਚ ਕੇ ਵੀ ਇੱਕ ਦਿਨ ਗੁਰੂ ਦੀ ਕਿਰਪਾ ਹੋਏਗੀ। ਰੋਜ਼ ਸੰਗਤ ਕਰੋ, ਰੋਜ਼ ਪਾਠ ਕਰੋ, ਰੋਜ਼ ਆਪਣਾ ਨਿਤਨੇਮ ਨਿਭਾਓ, ਇਹ ਸੋਚ ਕੇ ਵੀ ਇੱਕ ਦਿਨ ਕਿਰਪਾ ਜ਼ਰੂਰ ਹੋਏਗੀ। ਤੇ ਜੇ ਆਪਾਂ ਕਹੀਏ ਵੀ ਪਹਿਲਾਂ ਕਿਰਪਾ ਹੋਵੇ ਫਿਰ ਮੈਂ ਗੁਰਦੁਆਰੇ ਆਵਾਂ, ਫਿਰ ਨਹੀਂ ਜੇ ਗੱਲ ਬਣਨੀ। ਜੇ ਮੈਂ ਕਹਾਂ ਵੀ ਪਹਿਲਾਂ ਕਿਰਪਾ ਕਰੋ ਫਿਰ ਮੈਂ ਪਾਠ ਕਰਾਂਗਾ, ਨਹੀਂ, ਫਿਰ ਪਾਠ ਕਰਨਾ ਕਾਹਦੇ ਲਈ? ਇਸੇ ਲਈ ਕਰਨਾ ਵੀ ਉਹਦੀ ਕਿਰਪਾ ਹੋਵੇ। ਸੰਗਤ ਕਾਹਦੇ ਲਈ ਕਰਨੀ ਹੈ? ਤਾਂ ਕਿ ਉਹਦੀ ਕਿਰਪਾ ਹੋਵੇ, ਉਹਦੀ ਬਖਸ਼ਿਸ਼ ਹੋਵੇ। ਕਹਿੰਦੇ ਨੇ ਫਿਰ ਇਹਨੇ ਰੋਜ਼ ਜਪਣਾ। ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਸਾਥੀਆਂ ਨਾਲ ਖੇਡਦੇ ਖੇਡਦੇ ਆ ਗਏ ਤੇ ਆ ਕੇ ਪਤਾ ਕੀ ਕਹਿੰਦੇ? ਕਹਿੰਦੇ ਮਾਂ ਭੁੱਖ ਬੜੀ ਲੱਗੀ ਹੈ। ਜਦੋਂ ਇਹਦੇ ਕੰਨਾਂ 'ਚ ਆਵਾਜ਼ ਪਈ ਨਾ ਮਾਂ, ਇਹ ਰਾਣੀ ਰੋ ਪਈ, ਕਹਿੰਦੀ ਅੱਜ ਪਹਿਲੀ ਵਾਰ ਮੈਨੂੰ ਕਿਸੇ ਨੇ ਮਾਂ ਕਿਹਾ, ਕੌਣ ਹੈ? ਜਦੋਂ ਦੇਖਿਆ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਦਾ ਸੁੰਦਰ ਸਰੂਪ, ਅੱਖਾਂ ਵਿੱਚ ਨੀਰ ਭਰ ਆਇਆ ਵੀ ਮੈਂ ਤੇਰੀ ਮਾਂ ਕਿੱਦਾਂ ਹੋ ਸਕਦੀ ਹਾਂ?
ਵੀ ਇੱਕ ਬੱਚੇ ਦੀਆਂ ਦੋ ਮਾਵਾਂ ਕਿੱਦਾਂ ਹੋ ਸਕਦੀਆਂ? ਉੱਥੇ ਵਿਦਵਾਨਾਂ ਨੇ ਕਿਹਾ, ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਵੀ ਮਾਂ, ਜੇ ਆ ਦੋ ਅੱਖਾਂ ਇੱਕ ਕੰਮ ਕਰ ਸਕਦੀਆਂ ਨੇ, ਅੱਖਾਂ ਤੇ ਦੋ ਨੇ ਨਾ, ਪਰ ਕੰਮ ਤੇ ਇੱਕ ਪਾਸੇ ਹੀ ਕਰਦੀਆਂ, ਖੱਬੇ ਨੇ ਖੱਬੇ ਪਾਸੇ, ਸੱਜੇ ਨੇ ਸੱਜੇ ਨਹੀਂ, ਦੋਵੇਂ ਅੱਖਾਂ ਇੱਕ ਪਾਸੇ ਹੀ ਚੱਲਦੀਆਂ। ਤੇ ਜੇ ਦੋ ਅੱਖਾਂ ਨਜ਼ਰੀਆ ਇੱਕ ਹੋ ਸਕਦਾ ਹੈ, ਤੇ ਫਿਰ ਇੱਕ ਬੱਚੇ ਦੀਆਂ ਦੋ ਮਾਵਾਂ ਕਿਉਂ ਨਹੀਂ ਹੋ ਸਕਦੀਆਂ? ਮਨ ਨੂੰ ਠੰਡ ਪੈ ਗਈ। ਕਹਿੰਦੇ ਨੇ ਥੋੜਾ ਸਮਾਂ ਬੀਤਿਆ ਸੀ ਤੇ ਉਸ ਰਾਣੀ ਦੀ ਕੁੱਖ ਨੂੰ ਵੀ ਭਾਗ ਲੱਗ ਗਿਆ ਸੀ। ਇੱਕ ਬੇਨਤੀ ਹੋਰ ਕਰਾਂ, ਜੇ ਪਟਨੇ ਦੀ ਧਰਤੀ ਤੇ ਮਹਾਰਾਜ ਜੀ ਦਾਤਾਂ ਵੰਡਦੇ ਆ, ਜਿੱਦਣ ਮਾਛੀਵਾੜੇ ਦੇ ਜੰਗਲ ਵਿੱਚ ਆਏ ਨਾ ਗਨੀ ਖਾਂ ਤੇ ਨਬੀ ਖਾਂ ਦੇ ਘਰ, ਭਾਈ ਗੁਲਾਬੋ ਤੇ ਪੰਜਾਬੋ ਦੇ ਘਰ ਆਏ, ਉਸ ਦਿਨ ਵੀ ਮਹਾਰਾਜ ਨੇ ਇੱਕ ਪੁੱਤਰ ਦੀ ਦਾਤ ਦਿੱਤੀ ਸੀ। ਪਤਾ ਕਿਹਨੂੰ? ਜਿਹਨੇ ਉਹ ਚੋਲਾ ਰੰਗਿਆ ਸੀ, ਉਸ ਲਲਾਰੀ ਨੇ। ਉਹ ਵੀ ਚਾਹੁੰਦਾ ਸੀ ਵੀ ਮੇਰੇ ਘਰ ਦਾਤ ਆਵੇ। ਆਪਣੇ ਪੁੱਤਰਾਂ ਨੂੰ ਸ਼ਹੀਦ ਕਰਾ ਕੇ ਮਹਾਰਾਜ ਫਿਰ ਵੀ ਪੁੱਤਰਾਂ ਦੀਆਂ ਦਾਤਾਂ ਵੰਡਦੇ ਆ। ਐਸੇ ਗੁਰ ਕੋ ਬਲ ਬਲ ਜਾਈਏ, ਸਦਕੇ ਜਾਈਏ ਮਹਾਰਾਜ ਤੁਹਾਡੇ। ਇੱਥੇ ਮਹਾਰਾਜ ਨੇ ਬੜੀਆਂ ਰਹਿਮਤਾਂ ਵਰਤਾਈਆਂ। ਜੇ ਨਵਾਬ ਚੜ੍ਹ ਕੇ ਆਇਆ ਨਾ ਤੇ ਆਪਣੇ ਸਾਥੀਆਂ ਨੂੰ ਕਹਿੰਦੇ ਕਿਸੇ ਨੇ ਸਿਰ ਨਹੀਂ ਝੁਕਾਉਣਾ, ਇਹ ਨਵਾਬ ਹੋਏਗਾ ਆਪਣੇ ਘਰ, ਸਾਡਾ ਸਿਰ ਤੇ ਝੁਕਣਾ ਅਕਾਲ ਪੁਰਖ ਦੇ ਅੱਗੇ। ਜਦੋਂ ਜਿਹੜੇ ਨਾਲ ਦੇ ਬੱਚੇ ਸੀ ਨਾ ਖੇਡਣ ਵਾਲੇ, ਉਹਨਾਂ ਦੇ ਮਾਵਾਂ ਮਾਤਾ ਗੁਜਰੀ ਜੀ ਕੋਲ ਜਾ ਕੇ ਕਹਿੰਦੀਆਂ ਵੀ ਤੁਹਾਡਾ ਪੁੱਤਰ ਗੋਬਿੰਦ ਰਾਏ ਨੇ ਨਾ ਆਪ ਨਵਾਬ ਅੱਗੇ ਝੁਕਦਾ, ਨਾ ਸਾਡੇ ਬੱਚਿਆਂ ਨੂੰ ਝੁਕਣ ਦਿੰਦਾ, ਕੱਲ੍ਹ ਨੂੰ ਕਿਤੇ ਨਵਾਬ ਔਖਾ ਨਾ ਹੋ ਜਾਵੇ। ਤੇ ਮਾਤਾ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੂੰ, ਗੋਬਿੰਦ ਰਾਏ ਪੁੱਤਰ ਜੀ ਤੁਸੀਂ ਇਦਾਂ ਕਿਉਂ ਕੀਤਾ? ਕਹਿੰਦੇ ਮਾਤਾ ਜੀ ਤੁਸੀਂ ਰੋਜ਼ ਹੀ ਮੈਨੂੰ ਪਾਠ ਕਰਾਉਂਦੇ ਹੋ, ਰੋਜ਼ ਤੁਸੀਂ ਮੈਨੂੰ ਕਹਿੰਦੇ ਹੋ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਨ ਦੇਵਨ ਕੋ ਇੱਕ ਹੈ ਭਗਵਾਨ। ਤੁਸੀਂ ਰੋਜ਼ ਮੈਨੂੰ ਕੋਲ ਬਿਠਾ ਕੇ ਪਾਠ ਕਰਾਉਂਦੇ ਹੋ। ਮਾਰੈ ਰਾਖੈ ਏਕੋ ਆਪ ਮਾਨੁਖ ਕੈ ਕਿਛ ਨਹੀਂ ਆਤ। ਬੰਦੇ ਦੇ ਹੱਥ ਕੁਛ ਨਹੀਂ ਹੈ, ਮਾਰਨ ਵਾਲਾ ਵੀ ਉਹ ਤੇ ਰੱਖਣ ਵਾਲਾ ਵੀ ਉਹ, ਫਿਰ ਸਾਡਾ ਸਿਰ ਉਹਦੇ ਅੱਗੇ ਝੁਕਣਾ ਚਾਹੀਦਾ। ਪਰ ਜਿਨ੍ਹਾਂ ਨੂੰ ਸਮਝ ਨਹੀਂ ਨਾ ਆਈ, ਉਹ ਮੜੀਆਂ ਅੱਗੇ ਵੀ ਝੁਕ ਗਏ ਤੇ ਕਬਰਾਂ ਅੱਗੇ ਵੀ ਝੁਕ ਗਏ। ਉਹ ਜਿੱਥੇ ਕਿਸੇ ਨੇ ਕਹਿਤਾ ਉੱਥੇ ਹੀ ਝੁਕ ਗਏ। ਪਰ ਜਿਹਨੂੰ ਸਮਝ ਆ ਗਈ ਉਹ ਕਹਿੰਦੇ ਸਿਰ ਝੁਕੇਗਾ ਤੇ ਅਕਾਲ ਪੁਰਖ waheguru ਅੱਗੇ ਝੁਕੇਗਾ।
ਫਿਰ ਗੁਰੂ ਮਹਾਰਾਜ ਆਸਾਮ ਬੰਗਾਲ ਤੋਂ ਚੱਲ ਕੇ ਆਏ। ਧਿਆਨ ਰੱਖਿਓ, ਤਿੰਨ ਸਾਲ ਦੇ ਹੋ ਗਏ ਨੇ ਗੁਰੂ ਗੋਬਿੰਦ ਸਿੰਘ ਜੀ, ਤੇ ਤਿੰਨ ਸਾਲਾਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਪੁੱਤਰ ਦਾ ਚਿਹਰਾ ਦੇਖਿਆ, ਖੁਸ਼ੀਆਂ ਆਨੰਦ ਵਰਤਿਆ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਵਾਪਸ ਜਿੱਥੇ ਅੱਜ ਅਨੰਦਪੁਰ ਸਾਹਿਬ ਚੱਕ ਨਾਨਕੀ ਇੱਥੇ ਆ ਗਏ। ਪਰਿਵਾਰ ਨੂੰ ਕਹਿੰਦੇ ਤੁਸੀਂ ਕੁਝ ਸਮਾਂ ਅਜੇ ਉੱਥੇ ਰਹੋ, ਜਦੋਂ ਮੈਂ ਸੁਨੇਹਾ ਭੇਜਾਂਗਾ ਫਿਰ ਤੁਸੀਂ ਆਉਣਾ। ਇੱਕ ਇੱਕ ਗੱਲ ਬੜੇ ਧਿਆਨ ਨਾਲ ਸੁਣਿਓ। ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਵਾਪਸ ਆ ਗਏ ਨਾ, ਇੱਥੇ ਆ ਕੇ ਫਿਰ ਸਿੱਖ ਸੰਗਤਾਂ ਜੁੜ ਗਈਆਂ, ਨਾਮ ਬਾਣੀ ਦੇ ਪ੍ਰਵਾਹ ਚੱਲ ਪਏ। ਜਿਹੜੀ ਉਸਾਰੀ ਰੋਕੀ ਸੀ ਉਹ ਉਸਾਰੀ ਦੁਬਾਰਾ ਸ਼ੁਰੂ ਹੋ ਗਈ। ਫਿਰ ਕੁਝ ਸਮਾਂ ਲੰਘਿਆ, ਤਿੰਨ ਸਾਲਾਂ ਦਾ ਸਮਾਂ ਲੰਘ ਗਿਆ ਤੇ ਗੁਰੂ ਤੇ ਗੋਬਿੰਦ ਸਿੰਘ ਜੀ ਪੌਣੇ ਛੇ ਛੇ ਸਾਲ ਦੇ ਹੋ ਗਏ। ਫਿਰ ਚਿੱਠੀ ਲਿਖੀ ਵੀ ਪਟਨੇ ਤੋਂ ਪਰਿਵਾਰ ਚੱਲ ਕੇ ਪੰਜਾਬ ਆ ਗਿਆ। ਚਿੱਠੀ ਮਿਲੀ, ਪੂਰਾ ਪਰਿਵਾਰ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਜੀ, ਗੁਰੂ ਗੋਬਿੰਦ ਸਿੰਘ ਜੀ ਚੱਲ ਕੇ ਪੰਜਾਬ ਆਏ। ਇਦਾਂ ਹੀ ਦੀਵਾਨ ਸਜਿਆ, ਸੰਗਤ ਜੁੜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਆਸਣ ਤੇ ਬੈਠੇ, ਪਰਿਵਾਰ ਆ ਕੇ ਮਿਲਿਆ, ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਸੀਨੇ ਨਾਲ ਲਾਇਆ। ਤੇ ਸੀਨੇ ਨਾਲ ਲਾ ਕੇ ਪਤਾ ਕੀ ਕਹਿੰਦੇ? ਕਹਿੰਦੇ ਪੁੱਤਰ ਜੀ, ਇੰਨੇ ਸਾਲ ਪਟਨੇ ਦੀ ਧਰਤੀ ਤੇ ਰਹਿ ਕੇ ਅੱਜ ਪਹਿਲੀ ਵਾਰ ਪੰਜਾਬ ਆਏ ਹੋ, ਦੱਸੋ ਤੁਹਾਡੀ ਮਾਤਾ ਜੀ ਨੇ ਤੁਹਾਨੂੰ ਕੀ ਸਿਖਾਇਆ, ਤੁਹਾਡੀ ਦਾਦੀ ਮਾਂ ਨੇ ਤੁਹਾਨੂੰ ਕੀ ਸਿਖਾਇਆ? ਮਾਤਾ ਨਾਨਕੀ ਜੀ ਦਾਦੀ ਹੈ ਨਾ ਤੁਹਾਡੀ।